ਸਾਡੇ ਵਾਲ ਮੁਖੜਾ ਮੋੜ 'ਤੇ ਆਇਆ ਸਾਡੇ ਵਾਲ ਮੁਖੜਾ ਮੋੜ ਸਾਡੇ ਵਾਲ ਮੁਖੜਾ ਮੋੜ 'ਤੇ ਆਇਆ ਸਾਡੇ ਵਾਲ ਮੁਖੜਾ ਮੋੜ ਆਪੇ ਰਈਆਂ ਗੁੰਡੀਆਂ ਤੈਨੂੰ ਆਪੇ ਵਈਆਂ ਗੁੰਡੀਆਂ ਤੈਨੂੰ ਆਪੇ ਖਿੱਚਦਾ ਡਾੜੋਂ 'ਤੇ ਆਇਆ ਸਾਡੇ ਵਾਲ ਮੁਖੜਾ ਮੋੜ ਸਾਡੇ ਵੱਲ ਮੁਖੜਾ ਮੋੜ ਵੇ ਪਿਆਰੇ ਆ ਸਾਡੇ ਵੱਲ ਮੁਖੜਾ ਮੋੜ ਆਰਸ਼ ਗੁਰਸ਼ ਤੇ ਵੰਗਾਇਆ ਆਰਸ਼ ਗੁਰਸ਼ ਤੇ ਵੰਗਾਇਆ ਮਨ ਕੇ ਪੈ ਗਏ ਅਸ਼ੋਰ ਵੇ ਪਿਆਰੇ ਆ ਸਾਡੇ ਵੱਲ ਮੁਖੜਾ ਮੋੜ ਸਾਡੇ ਵੱਲ ਮੁਖੜਾ ਮੋੜ ਵੇ ਪਿਆਰੇ ਆ ਸਾਡੇ ਵੱਲ ਮੁਖੜਾ ਮੋੜ

ਕੀ ਆਇਆ ਗਾਂ ਸੁਗੰਗ ਪੜੀ ਗਾਂ ਪੜੀ ਅੱਜ ਪੱਲਿਆ ਹੈ ਪੁੱਛੇ ਤੇ ਦੋ ਘੁੰਨੇ ਦਰਸ਼ਨ ਹੋਏ ਬਾਬਾ ਜੀ ਦੇ ਕੀ ਗੱਲ ਬਾਬਾ ਜੀ ਬਾਬਾ ਜੀ ਜਹਾਜ਼ੇ ਚ ਆਇੜ ਕੇ ਹਾਂ ਕੀ ਨਹੀਂ ਕਹਿੰਦੇ ਕਿ ਚੱਕ ਜਾਏ ਕਿੰਨੀ ਦੇਰ ਚ ਕਿੰਨੀ ਦੇਰ ਹੋੜ ਕੋਈ ਬਸ ਆਂਦਿਆ ਲੈ ਦਰਸ਼ਨ ਦਿੱਤੇ ਚੰਗ ਤੈਨੂੰ ਬੜੇ ਖੁੰਨੇ ਦਰਸ਼ਨ ਦਿੱਤੇ ਬਾਬਾ ਜੀ ਨੇ ਕੁਝ ਚੰਗ ਤੈਨੂੰ ਦਰਸ਼ਨ ਦੇ ਕੇ ਆਪਣੇ तो पहली बार तो आए, आए, हाँ आए, आए थे नर्स साहब को आए पहली हां जी अच्छे पहली बार ही हुआ है कि तो के आए थे बहुत देर दी गा दो है जब सेंटर मान का से दरबार खाता ही नहीं है नहीं मानती है मैं आपके मानती है कि मेरे हो रहा वो ना हो ना दादी अब मैं तो बहुत देर को संदेश क्या देते हैं यूं साचे को आप पानी वास्ते भाई ये होता समझ देखो ये सादा से करने वास्ते आई भी है ना कि ਮਾੜੇ ਕੰਮਾਂ ਤੇ ਜੋ ਕੁਝ ਤੇ ਹੈ ਛਿਰਾ ਪਾਣਾ ਪੀਵੋ ਪਰ ਕਰਨ ਵਰਵਾ ਦੰਦਿਆ ਹਨ ਕਿ ਖਿੱਚਾ ਬੋਹ ਤਾਂ ਗੱਤਿਆ ਤਿੰਦੀ ਆ ਪਰ ਦੁਨੀਆ ਮੰਨਦੀ ਨਹੀਂ ਐ ਇਤਗਾ ਇਹਨਾਂ ਇਹ ਤਾਂ ਯੋ ਤਾਂ ਉੱਪਰ ਮੇਰਾ ਪਰਿਵਾਰ ਵੀ ਠੀਕ ਹੈ ਪਰ ਉਹ ਵਿਆਹ ਕੋ ਨਹੀਂ ਹੋ ਰੂਰ ਤੇ ਐ ਪਰ ਮੈਂ ਤਾਂ 10-10 ਦਿਨ 15-15 ਦਿਨ याते दे ए, नहीं दे आंधी आंधी उनका दर्शन थी दर्शन का कारण बहुत मिल गया होना है तन करी बैठे दर्शन होना करी बैठे दर्शन होना दे बहुत यानी दुनिया का सबका धन्यवाद ले आए थे पर हम लोगों के नहीं मानते न गल्ला आज गुरुवार दे कर आए हैं तेरी जगह एक पेंदी है कम पदम पदम है आज हमारे दर्शन हो गए हां जी ਕਿੱਥੇ ਦੇ ਮਾਰੂ ਕਿਹੜੇ ਕਿਦੋਂ ਹਾਂਜੀ ਕਿਦੋਂ ਹੈ ਕਿ ਸਰ ਹੈ ਤੇ ਕੋਈ ਸਨਾ ਹੈ ভাই ਕੇ ਹਾਂ ਜਾ ਕੇ ਆਂਦੇ ਅੱਛਾ ਆ ਜੀ ਜੋ ਅਨੇ ਪੈਂਡਾਸ ਘੁੰਮਣਾ ਕੱਕ ਤੇ ਜਹਾਜ ਦਾ ਕਿਹਣਾ ਦਰਸ਼ਨ ਹੋਏ ਦੋਨੋਂ ਸਭਾਈ ਦਰਸ਼ਨ ਹੋਏ ਹਾਂ ਦਰਸ਼ਨ ਹੋਏ ਹਾਂ ਬਹੁਤ ਵਧੀਆ ਦਰਸ਼ਨ ਹੋਏ ਅੱਜ ਕੱਲ੍ਹ ਸੰਗਤ ਨਾਲ ਹੋਰ ਨਵੀਂ ਜਾਤ ਦਰਸ਼ਨ ਸੰਗਤ ਨੇ ਕਹਿੰਦੇ ਚੰਗੇ ਰਸਤੇ ਲੱਗੋ ਨਸ਼ੀਆਂ ਸ਼ਰਾਬਤ ਬਾਬਾ ਨੇ ਸਿਆਣੇ ਬਜ਼ੁਰਗਾਂ ਦੀ ਸੇਵਾ ਕਰੋ ਸਭ ਨੂੰ ਛੋਟੇ بڑے ਨੂੰ ਦੇਖੋ ਕਿਸੇ ਦਾ ਦੁਖੀ ਦਾ ਮਾਨ ਨਾ ਦਿਖਾਓ ਕੰਡੀ ਆ ਕੰਡੀ ਬਾਬਾ ਜੀ ਨੇ ਬਾਬਾ ਜੀ ਆਏ ਵੇਤੀ ਦਰਸ਼ਨ ਹੋ ਗਏ ਹੋ ਗਏ ਮੈਂ ਸ਼ਕਲ ਨਹੀਂ ਦਿਖਾਈ ਅੱਛਾ ਹੋ ਰਹਿ ਰਹੇ ਨੇ ਦਿਖਾ ਕਿੰਨੀ ਕਿ ਸੰਗਤ ਸੀ ਮਾਤਾ ਜੀ ਮੈਨੂੰ ਕੀ ਪਤਾ ਹਾਂਜੀ ਮੈਨੂੰ ਕੀ ਪਤਾ ਕਿੰਨੀ ਵਾ ਬਹੁਤ ਬਹੁਤ ਜਿਆਦਾ ਬਹੁਤ ਜਿਆਦਾ ਕੋਤੇ ਕਰੋ ਦੀ ਟੋਕੇ ਕਰੋ ਕਿੰਨੇ ਦਿਨਾਂ ਤੋਂ ਡੀਕਦੇ ਸੀ ਤੁਸੀਂ ਬਾਬਾ ਜੀ ਨੂੰ ਦਰਸ਼ਨ ਵਾਸਤੇ ਮੈਂ ਤਾਂ ਦੇਖਦੀ ਨਾ ਸਾਪੇ ਖਿੱਚ ਲਿਆ ਹੈ ਬਾਬਾ ਜੀ ਦੇ ਨਾਲ ਆਏ ਇੱਥੇ ਤੱਕ ਮੈਂ ਤਾਂ ਹਿੰਮਤ ਨਹੀਂ ਮੇਰੀ ਇੱਥੇ ਕਿੰਨਾਂ ਲਾਏ ਪੋਤਾ ਪੋਤਾ ਨਾਲ ਲੈ ਕੇ ਆਇਆ ਜੀ ਮੈਂ ਹਿੰਮਤ ਨਾਲ ਸਮ ਮੈਂ ਨਸਕਾਂ ਦੀ ਜਾਣਾ ਮੈਂ ਅੱਛਾ ਮੈਂ ਤੇ ਤੁਹਾਡੇ ਰੰਗ ਵਿੱਚ ਜਾਣਾ ਕਿੰਨੀ ਉਮਰ ਹੈ ਜੀ ਕਿੰਨੀ ਉਮਰ ਹੈ ਤੁਹਾਡੀ ਆਇਆ ਸਿਨਬਾ ਹੋਣੀ ਹੈ ਅੱਛਾ ਸ਼ੁਰੂ ਤੋਂ ਤੁਸੀਂ ਜੁੜੇ ਵੇ ਰਾਧਾ ਸਵਾਮੀ ਡੇਰੇ ਨਾਲ ਅੱਗੇ ਪਰਿਵਾਰ ਜੁੜਿਆ ਵੇ ਜੀ ਇਹ ਜੁੜੂਗੇ ਨਹੀਂ ਇਹ ਜੁੜਿਆ ਵਾ ਹੈ ਪਹਿਲਾਂ ਇਹ ਨਿਆਣਾ ਆ ਜਾ ਫੜਦਾ ਇਹਨਾਂ ਮੰਦਾ ਪੁੱਤ ਮੰਨ ਕਾਣੇ ਚਈਆ ਕਾਹੀ ਲੈ ਕੇ ਆਇਆ ਦੂਆ ਪੰਬੀ ਅਪਾ ਪਾ ਨਬੀ ਮੰਮੀ ਆਵੀ ਅਛੜੀ ਤੁਸੀਂ ਹੁਣ ਸੇਵਾ ਕਰਨ ਆਂਦੇ ਹੁੰਦੇ ਰਾਧਾ ਸਵਾਮੀ ਡੇਰੇ 'ਚ ਮੱਗ ਜਾਣਦੇ ਤੇ ਟ੍ਰੱਕਾਂ ਵਿੱਚ ਅੱਛਾ ਨਹੀਂ ਇੱਥੇ ਸੇਵਾ ਕਰ ਰਹਾਂਦੇ ਐ ਇੱਥੇ ਨਹੀਂ ਅੱਛਾ ਇੱਥੇ ਨਹੀਂ ਕਿੰਨੇ ਕ ਬੰਦੇ ਆਏ ਵੇ ਅੱਜ ਸੰਗਤ ਮੈਨੂੰ ਕੀ ਪਤਾ ਨਹੀਂ ਬਾਬੇ ਦੇ ਦਰਸ਼ਨ ਕਰਨ ਵਾਸਤੇ ਦੁਨੀਆਂ ਦੇ ਕੁਲੇਖਾ ਨਾਲ ਗਾਦੇ ਜਾਏ ਥੇ ਹੈਲੀਕਾਪਟਰ ਨਾਲ ਬਾਬਾ ਜੀ ਦਾ ਪਹਿਲੇ ਪ੍ਰੋਗਰਾਮ ਸੀ ਇੱਥੇ ਆਉਣਾ ਪਰ ਦੋ ਤਿੰਨ ਨੇ ਲੇਟ ਹੋ ਗਿਆ ਤੇ ਰਬਾ ਜੀ ਨੇ ਅੱਜ ਦਰਸਦੇ ਵਿਆਸ ਤੋਂ ਗੰਗਮ ਪਰ ਸਸੰਗਰ ਦੇਦੇ ਚਾਏ ਤੇ ਸੰਗਤ ਨੂੰ ਪੈਦਲ ਦਰਸ਼ਨ ਦਿੱਤੇ ਜੀ ਇਹ ਸੰਗਤ ਨੇ ਬਹੁਤ ਖੁਸ਼ੀਪਨ ਤੇ ਰਹਿ ਗਿਆ ਕਿ ਬਾਬਾ ਜੀ ਦਰਸ਼ਨ ਕੀਤੇ ਤੇ ਮਾਹੌਲ ਬਹੁਤ ਵਧੀਆ ਸੀਗਾ ਜੀ ਤੇ ਬਾਬਾ ਜੀ ਸਪੈਸ਼ਲੀ ਹੜ ਪੀੜ ਦੇ ਜਿਹੜਾ ਏਰੀਆ ਵਿੱਚ ਦੇਖ ਕਰ ਰਹੇ ਜੀ ਕਿਉਂਕਿ ਇਸ ਏਰੀਆ ਵਿੱਚ ਥੋੜਾ ਨੁਕਸਾਨ ਜ਼ਿਆਦਾ ਹੋਇਆ ਤੇ ਤੁਹਾਨੂੰ ਪਤਾ ਹੀ ਹੈ ਵੀ 1.200 ਵਿੱਚ ਸਸੰਗਰ ਸਾਊਥੋਂ ਪਹਿਲਾਂ ਹੜਪਿੰਡ ਦਾ ਮਦਦ ਵਾਸਤੇ ਆਂਦਾ। ਇਸੇ ਲੜੀ ਵਿੱਚ ਬਾਬਾ ਜੀ ਫਿਰ ਪਹਿਲਾਂ ਦੂਜੇ ਪੰਜਾਬ ਦੇ ਦੂਜੇ ਜਿਲਿਆਂ ਵਿੱਚ ਜਾ ਕੇ ਆਏ ਅਜਨਾਲਾ ਵਗੈਰਾ ਬਰਦਾਸ਼ਪੁਰ ਤੇ ਫਤਹਨਪੁਰ ਤੇ ਨੈਸਟ ਵਿੱਚ ਬਾਬਾ ਜੀ ਦੀ ਇਹ ਹੜਪਿੰਡ ਤੋਂ ਮਤਲਬ ਉਹਨਾਂ ਦੇ ਲੜੀ ਇਹ ਵਿੱਚ ਦਰਸ਼ਨ ਦੇਣ ਵਾਸਤੇ ਜਾਂ ਉੱਥੇ ਦਾ ਨੁਕਸਾਨ ਜਾਇਦਾ ਲੈਣ ਵਾਸਤੇ ਕਿਉਂਕਿ ਬਾਬਾ ਜੀ ਨੇ ਪਹਿਲਾਂ ਵੀ ਬਾਲੀ ਮਦਦ ਵੀ ਕੀਤੀ ਆ ਪੰਜਾਬ ਨੂੰ ਵੀ ਨਾਲ ਗਵਰਮਨ ਨੂੰ ਵੀ 2 ਕਰੋੜ ਰੁਪਇਆ ਤੇ ਹਿਮਾਚਲ ਨੂੰ ਵੀ 2 ਕਰੋੜ ਰੁਪਇਆ ਦਿੱਲੀ ਨੂੰ ਵੀ ਇਦਾਂ ਬਾਬਾ ਜੀ ਹਰ ਹਰ ਸਮੇਂ ਸੰਗਤ ਤੁਹਾਨੂੰ ਦਿਖਾ ਰਹੀ ਹੈ ਦੇਖੋ ਸੰਗਤ ਕਿੰਨੀ ਅੱਜ ਪੂਰਾ ਸਸੰਗਤ ਘਰ ਭਰਿਆ ਹੋਇਆ ਜੀ ਤੇ ਪੂਰਾ ਬਾਬਾ ਜੀ ਨੇ ਬਾਬਾ ਜੀ ਮਤਲਬ ਜਿੱਦਾਂ ਬਾਬਾ ਜੀ ਡਿਸਪਲਨ ਚਾਹੁੰਦੇ ਆ ਉਹਦਾ ਡਿਸਪਲਨ ਬਾਬਾ ਜੀ ਦੇ ਸੰਗਤ ਦੇ ਸੰਗਤ ਨੇ ਬੜੇ ਡਿਸਪਲਨ ਵਿੱਚ ਰਹਿ ਗਏ ਬਾਬਾ ਜੀ ਦੇ ਖਾਤੇ ਜੋੜ ਕੇ ਦਰਸ਼ਨ ਕੀਤੇ ਤੇ ਬਾਬਾ ਜੀ ਨੇ ਹੋਏ ਆਪਣੀ ਸੰਗਤਾਂ ਨਾਲ ਸੰਗਤਾਂ ਨੂੰ ਆਪਣੇ ਦਰਸ਼ਨਾਂ ਨਿਹਾਲ ਕੀਤਾ